ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਇੱਕ ਬਾਬਿਆਂ ਨੇ ਨਵੇਂ ਟ੍ਰੈਂਡ ਸ਼ੁਰੂ ਕੀਤਾ ਹੈ ਉਹਦੇ ਵਿੱਚ ਪੀਜੇ ਤੇ 버ગર ਦਾ ਲੰਗਰ ਤੇ ਬ੍ਰੇਕਫਾਸਟ ਦੇ ਵਿੱਚ ਸੈੱਡ ਵੇਜ ਵੰਡਉਂਦੇ ਆ ਤੇ ਇਹ ਲੋਕ ਜਿਹੜਾ ਬਾਬੇ ਨਾਨਕ ਦਾ ਸੰਧਾਨਤਾ ਹੈ ਜਾ ਗੁਰਸਵਾਂ ਅੰਦਗਿਲ ਲੰਗਰ ਦੀ ਪ੍ਰਥਾ ਹੈਗੀ ਅਥੇਤੀ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਲਈ ਲੰਗਰ ਚੱਲਦਾ ਸੀ ਹੁਣ ਇਹਨਾਂ ਨੇ ਸੈਂਡਵਿਚ 버ਗਰ ਤੇ ਪੀਜ਼ਾ ਸ਼ੁਰੂ ਕਰ ਦਿੱਤਾ ਦਾੜੀਆਂ ਕਲਫ ਕੀਤੀਆਂ ਹੋਈਆਂ ਨਿਸ ਨਾਲ ਕੋਈ ਗੁਰਮਤ ਨਾਲ ਕੋਈ ਲੈਣਾ ਦੇਣਾ ਨਹੀਂ ਪੀੜੇ ਵਾਲੀਆਂ 버ਗਰ ਵਾਲੀਆਂ ਸੈਂਡਵਿਚ ਵਾਲੀਆਂ ਮਸ਼ੀਨਾਂ ਦਾ ਦਿੱਤੀਆਂ ਨੇ ਫਲਾਣੇ ਬਾਬੇ ਦਾ ਸਾਮ ਹੁਕਮ ਹੈ ਇੱਕ ਘੰਟੇ ਵਿੱਚ 2500 ਪੀਜ਼ਾ ਬਣਦਾ ਹੈ। ਇੱਕ ਘੰਟੇ ਵਿੱਚ 2000 버거 ਬਣਦਾ ਹੈ। ਜਾਨਕਿ ਜਿਹੜੀ ਲੰਗਰ ਦੀ ਪ੍ਰਥਾ ਸੀ ਉਹ ਨੂੰ ਇਹ ਹਰਾਮਖੋਰ ਕਿੱਟੀ ਸੌਕ ਚਿੱਟੀਆਂ ਚੋੜਾ ਚੋਲਿਆਂ ਵਾਲੇ ਇਹ ਖਤਮ ਕਰ ਰਹੇ। ਮੈਂ ਇੱਕ ਬੇਨਤੀ ਕਰਨੀ ਹੈ ਜਦੋਂ ਇਹ ਧਰਮ ਪਰਵਰਤਨ ਦੀ ਗੱਲ ਕਰਦੇ ਹਨ। ਉਦੋਂ ਇਹ ਨੋਟ ਨਹੀਂ ਕਰਦੇ। ਗੁਰੂ ਆਦਿਨ ਦੇ ਸੱਚੇ ਪਾਤਸ਼ਾਹ ਦਾ ਜੀ ਦਿਹਾੜਾ ਮਨਾਇਆ ਜਾਂਦਾ ਉੱਥੇ ਸ਼੍ਰੀ ਲਾਈ ਜਾਂਦੀ ਹੈ ਤੇ ਨਾਲ ਉਹਦੇ ਛੋਲਿਆਂ ਦਾ ਪ੍ਰਸ਼ਾਦ ਜਸੂਜੀ ਦਾ ਪ੍ਰਸ਼ਾਦ ਵਰਤਾਉਂਦੇ ਹਨ ਨਾਲ ਠੰਡੇ ਮਿੱਠੇ ਜਲ ਦੀ ਸ਼ਵੀਨ ਹੁੰਦੀ ਹੈ ਹੁਣ ਛੋਲਿਆਂ ਦਾ ਪ੍ਰਸ਼ਾਦ ਕਿੱਥੇ ਚੜਦਾ ਹੈ ਜਸੂਜੀ ਦਾ ਪ੍ਰਸ਼ਾਦ ਕਿੱਥੇ ਚੜਦਾ ਹੈ ਇਹ ਸਭ ਨੂੰ ਪਤਾ ਹੈ ਮੈਂ ਕਿਸੇ ਵੀ ਜਿਹੜਾ ਕੋਈ ਕਿਸੇ ਮਰਦ ਤੇ ਆਸਥਾ ਰੱਖਣ ਵਾਲਾ ਇਨਸਾਨ ਉਹਦੀ ਮੈਂ ਭਾਵਨਾ ਨਹੀਂ ਤੋੜਦਾ ਜੇ ਕੋਈ ਹਿੰਦੂ ਵੀਰ ਮੰਦਰ ਦੇ ਜਾਂਦਾ ਉਹਨੂੰ ਮੁਬਾਰਕਬਾਦ ਕੋਈ ਮਸਜਿਦ ਵੀ ਜਾਂਦਾ ਉਹਨੂੰ ਮੁਬਾਰਕਬਾਦ ਕੋਈ ਚਰਚ ਵੀ ਜਾਂਦਾ ਉਹਨੂੰ ਮੁਬਾਰਕਬਾਦ ਪਰ ਸਾਡਾ ਇੱਕ ਸਿੱਖਾਂ ਦਾ ਸਿਧਾਂਤ ਹੈ ਸਾਡੇ ਗੁਰਦਵਾਰ ਸਾਹਿਬ ਦੇ ਅੰਦਰ ਕਿਹੜਾ ਪ੍ਰਸਾਦ ਚੱਲਦਾ ਹੈ ਕਿੰਨਾ ਲੰਗਰ ਚੱਲਦਾ ਹੈ ਇਹ ਇੱਕ ਪ੍ਰਥਾ ਹੈ ਗੁਰੂ ਪਾਸ਼ਾ ਦੀ ਪਰ ਜਿਹੜੇ ਹਰਾਮਖੋਰ ਪੀਜੇ ਲਾ ਰਹੇ ਨੇ 버ਗਰ ਬਣਾ ਰਹੇ ਨੇ ਸਰਨਵੇਦਿਲਾ ਰੇ ਹੁਕਮ ਕੀਦਾ ਸਾਡੇ ਬਾਬਿਆਂ ਦਾ ਬਾਬੇ ਕਿਹੜੇ ਨੇ ਜਿਨ੍ਹਾਂ ਨੂੰ ਗੁਰਮਤ ਦਾ ਊੜਾ ੜਾਉਂਦਾ ਸੀ ਜਿਹੜੇ ਮਾਲਾ ਵੜ ਕੇ ਵਾਇਕਰੂ ਵਾਇਦਰੂ ਕਰਦੇ ਆ ਉਹਨਾਂ ਦੇ ਹੁਕਮ ਨੇ ਇਹਨਾਂ ਨੂੰ ਕੋਈ ਮਤਲਬ ਨਹੀਂ ਵੀ ਸੰਧਾਨਤ ਕੀ ਹੈ ਮੈਂ ਪਹਿਲਾਂ ਹੀ ਬੇਤੀ ਕਰ ਦਿੱਤੀ ਹੈ ਦਾੜ੍ਹੀਆਂ ਕਲਫ ਨਾਲ ਕੱਟੀਆਂ ਕੀਤੀਆਂ ਹੋਈਆਂ ਨੇ ਉਹਨਾਂ ਨੇ ਵਰਸ਼ਣੇ ਹੁੰਦਾ ਵੱਡਾ ਜਿਹੜੇ ਚੰਦੇ ਠੇਕਣ ਵਾਲੇ ਹੁੰਦੇ ਨੇ ਉਹ ਜੜਾ ਵਿੱਚ ਜਿੱਟਾ ਹੁੰਦਾ ਆਰੰਗ ਦੇ ਨਾਲ ਉੱਪਰੋਂ ਲਾਰ ਬੇਲਾ ਹੋ ਜਾਂਦਾ ਉਹਦਾ ਦਾੜੀਆਂ ਕਰੀ ਬੈਠੇ ਨੇ ਕਲਪਲਾ ਲਾ ਲਾ ਕੇ ਤੇ ਲੰਗਰ ਬਾਪਿਆਂ ਨੇ ਹੁਕਮ ਲਾਇਆ ਲੈ ਚੱਲੋ 1 ਵੇ ਟੱਕ ਰਾਤ ਤੱਕ ਲੰਗਰ ਚੱਲਦਾ ਸਵੇਰ ਕਹਿੰਦੇ ਸੈਂਡਵਿਚ ਸ਼ੁਰੂ ਕਰਦੇ ਹੋ ਫਿਰ ਵੀਰ ਆ ਜਾਂਦਾ ਫਿਰ 버ਗਰ ਆ ਜਾਂਦਾ ਇਹਨਾਂ ਨੂੰ ਪਹਿਲਾਂ ਇਹ ਦੱਸੋ ਵੀ ਜਿਹੜਾ ਸੈਂਡਵਿਚ ਘੱਟੋ ਘੱਟ 50 ਤੋਂ 80 ਰੁਪਈਆ ਹੁੰਦਾ ਹੈ 100 ਰੁਪਈਆ ਤੱਕ ਵੀ ਹੈਗਾ ਤੇ ਸੈਂਡਵਿਚ ਵੀ ਘੱਟੋ ਘੱਟ 100 ਰੁਪਈਆ ਦਾ ਹੈ ਪੀਜ਼ਾ ਘੱਟੋ ਘੱਟ 3-400 ਰੁਪਈਆ ਦਾ ਤਕੀ ਇਹ ਲੰਗਰਾਂ ਦੇ ਵਿੱਚ ਜਿਹੜਾ ਟ੍ਰੈਂਡ ਚਲਾਇਆ ਹੋਇਆ ਹੈ ਪੀਜ਼ਾ 버ਗਰ ਜਾਂ ਸੈਂਡਵਿਚ ਖਾਣ ਵਾਲੇ ਲੋੜਵੰਦ ਹੋਣਗੇ ਲੰਗਰ ਅਥੇਤੀ ਤੋ ਭਾਅ ਹੁੰਦਾ ਲੋੜਵੰਦ ਉਹਨਾਂ ਲਈ ਹੁੰਦਾ ਜਿਹੜੇ ਪੀਜ਼ਾ 버ਗਰ ਸੈਂਡਵਿਚ ਖਾਣ ਲਗੇ ਉਹ ਲੋੜਵੰਦ ਤਾਂ ਹੋ ਨਹੀਂ ਸਕਦੇ ਜਿਹੜੇ ਬੰਦੇ ਮਿਹਨਤ ਮਜ਼ਦੂਰੀ ਕਰਨ ਵਾਲੇ ਨੇ ਉਹਨਾਂ ਦੇ ਬੱਚਿਆਂ ਨੂੰ ਪੁੱਛ ਕੇ ਦੇਖਿਓ ਪੀਜ਼ਾ 버ਗਰ ਤੇ ਸੈਂਡਵਿਚ ਕੀ ਹੁੰਦਾ ਹੈ ਇਹ ਵੱਡੇ ਘਰਾਂ ਦੇ ਚੋਜ ਨੇ ਇਹ ਸੋਚਣੇ ਪਰ ਕੁਛ ਨਹੀਂ ਅਸੀਂ ਇੰਨਾ ਪੈਸਾ ਲੰਗਰਾਂ ਦੇ ਬਰਬਾਦ ਕਰ ਰਹੇ ਮੈਂ ਤਾਂ ਤੱਕ ਵੀ ਕਹਿਣ ਨੂੰ ਤਿਆਰ ਹਾਂ ਕਿ ਲੰਗਰ ਜਿਹੜੇ ਰੋਣ ਲੱਗ ਰਹੇ ਨੇ ਅਸੀਂ ਕੰਨੋਲਾ ਕਰ ਰਹੇ ਹਾਂ ਗੁਰੂ ਘਰਾਂ ਦੇ ਵਿੱਚ ਸਾਡੇ ਕੋਈ ਉਹ ਲੰਗਰ ਵਾਲੀ ਮਰਜ਼ਾ ਨਹੀਂ ਨਹੀਂ ਇਹ ਤਾਂ ਹੁਣ ਬੰਦ ਹੋ ਗਏ ਚਾਹੀਦੇ ਨੇ ਅਦਾ ਲੱਗੇ ਕਿਸੇ ਨੂੰ ਜਿਹੜਾ ਬੰਦਾ ਸ਼ੀਖ ਘਰੋਂ ਦਾ ਰੋਇਆ ਦੋਬਸਾ ਤੇ ਰੋਟੀ ਆਪਣੀ ਕਮਾ ਕੇ ਆਪਣੇ ਘਰ ਵਿੱਚ ਚੁੱਲੇ ਤੇ ਪਕਾ ਕੇ ਖਾ ਨਹੀਂ ਸਕਦਾ ਲਾਹਣ ਤੇ ਵਜੇ ਸਿੱਕਦੇ ਜਿਹੜੇ ਗੁਰੂ ਘਰਾਂ ਦੇ ਵਿੱਚ ਤਪਣਾ ਤੇ ਬੈਠ ਬੈਠ ਕੇ ਪ੍ਰਸ਼ਾਦੇ ਛਕਣਗੇ ਜਾਂ ਹੁਣ ਅੱਜ ਦਾ ਟ੍ਰੈਂਡ ਪੀ ਜਾ ਮਾੜਾ ਇਹ ਬੜੀਆਂ ਕੌੜੀਆਂ ਗੱਲਾਂ ਨੇ ਜਿੰਨ ਲੰਗਰ ਕਿਤੇ ਗੁਜ਼ਰਦਾ ਸਾਡੇ ਵਿੱਚ ਲੱਗਦਾ ਉਹ ਲੋੜਵੰਦ ਵਾਸਤੇ ਜਦੋਂ ਕਿ ਅੱਗਾ ਪਿਛਾ ਹੈ ਨਹੀਂ ਜਿਹਦੇ ਕੋਲ ਕੁਝ ਕਮਾਉਣ ਦਾ ਸਾਧਨ ਨਹੀਂ ਉਹਨਾਂ ਵਾਸਤੇ ਤੇ ਜਿਹੜਾ ਬਾਬਾ ਨੇ ਟ੍ਰੈਂਡ ਸ਼ੁਰੂ ਕੀਤਾ ਨਾ ਪੀਜੇ 버ਗਰ ਦਾ ਜਸ ਸੈਂਡਵੇਚ ਦਾ ਇਹਨਾਂ ਦੇ ਜੁੱਤੀਆਂ ਦੀ ਲੋੜ ਹੈ ਇਹਨੂੰ ਘਟੋ ਘਟ ਇਹ ਚਿੱਪੀ ਸ਼ੌਂਖ ਹੈ ਪਹਿਲਾਂ ਇਹਨੇ ਜਿਹੜੇ ਗੁਰਦੁਆਰੇ ਸੀ ਬਰਾਸਤ ਸੀ ਗੁਰੂ ਘਰ ਦੀ ਉਹ ਸਾਰੇ ਢਾਢੇਰੀ ਕਰਤੀ ਵੱਡੀਆਂ ਮੱਠੀਆਂ ਡੋਬੀਆਂ ਇਮਾਰਤਾਂ ਤੋੜ ਕੇ ਇਹਨਾਂ ਨੇ ਸੰਗਮਰਮਰ ਲਾ ਦੇ ਤੇ ਉਹ ਨਮਟਾ ਡੈਟ ਸੇਡ ਦਾ ਪੀਜੇ ਦਾ ਲੋਕਾਂ ਨੂੰ ਬੇਨਤੀ ਹੈ ਜਿਹੜੇ ਪ੍ਰਚਾਰ ਕਰਨ ਉਹਨਾਂ ਨੂੰ ਬੇਨਤੀ ਹੈ ਥੋੜਾ ਬਹੁਤਾ ਜਾਰੇ ਇਹਨਾਂ ਨੂੰ ਕੰਟਰੋਲ ਕਰ ਲੋ ਜਾਂ ਤੁਹਾਡੇ ਜਵਾਨ ਵਿੱਚ ਘੁੰਗੜੀਆਂ ਪਾਈਆਂ ਹੋਈਆਂ ਨੇ ਲੰਗਰ ਕੀ ਹੁੰਦਾ ਦਾਲ ਫੁਲਕਾ ਹੁੰਦਾ ਤੇ ਜਿੰਨੀਆਂ ਬਰੈਡੀਆਂ ਤੁਸੀਂ ਬਣਾਓਗੇ ਉਹ ਲੰਗਰ ਨਹੀਂ ਹੁੰਦਾ ਉਹ ਰੈਸਟੋਰੈਂਟ ਹੁੰਦਾ ਤੇ ਉਹਨੇ ਰੈਸਟੋਰੈਂਟ ਹੀ ਨੇ ਸ਼ਰਮ ਕਰੋ ਮਾੜੀ ਬੋਟੀ ਯਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ